ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਆ। ਕਾਸਟ ਹੈ ਜੱਟ ਸਿੱਖ, ਲੜਕੇ ਦਾ ਰਿਸ਼ਤਾ ਹੈ। ਲੜਕੇ ਦੀ ਡੇਟ ਆਫ ਬਰਥ 2000। ਇਹਨਾਂ ਨੇ ਸਟੱਡੀ ਕੀਤੀ ਆ, 10 ਪਾਸ ਨੇ। ਇਹਨਾਂ ਦੇ ਮੰਮੀ ਪ੍ਰਾਈਵੇਟ ਟੀਚਰ ਨੇ ਤੇ ਇਹਨਾਂ ਦੇ ਆਪਣੇ ਦੋ ਪ੍ਰਾਈਵੇਟ ਸਕੂਲ ਨੇ। ਲੜਕੇ ਨੂੰ ਜ਼ਮੀਨ ਦੇ 13.5 ਕਿੱਲੇ ਆਉਂਦੇ ਆ। ਇਹਨਾਂ ਨੂੰ ਲੜਕੀ ਚਾਹੀਦੀ ਆ, ਅਗਰ ਲੜਕੀ ਤਲਾਕਸ਼ੁਦਾ ਹੈ ਤਾਂ ਬਿਨਾਂ ਬੱਚੇ ਤੋਂ ਹੋਵੇ। ਅਗਰ ਲੜਕੀ ਗਰੀਬ ਪਰਿਵਾਰ ਤੋਂ ਹੈ ਤਾਂ ਵੀ ਇਹ ਰਿਸ਼ਤਾ ਲੈ ਲੈਣਗੇ, ਪਰ ਇਹਨਾਂ ਨੂੰ ਲੜਕੀ ਪੜ੍ਹੀ ਲਿਖੀ ਤੇ ਇੰਟੈਲੀਜੈਂਟ ਚਾਹੀਦੀ ਆ, ਜੋ ਸਕੂਲਾਂ ਨੂੰ ਅੱਗੇ ਚਲਾ ਸਕੇ। ਅਗਰ ਲੜਕੀ ਲੜਕੇ ਤੋਂ 2-4 ਸਾਲ ਵੱਡੀ ਵੀ ਹੋਵੇਗੀ ਤਾਂ ਵੀ ਇਹ ਰਿਸ਼ਤਾ ਲੈ ਲੈਣਗੇ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।